ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਚੌਵੇਂ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਜਸਕਰਨ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ।
ਪਿੱਛੇ ਹੋ ਜਾ ਮਾੜਾ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਜਸਕਰਨ ਸਿੰਘ ਜੀ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋ ਵਿੱਚ ਗਾਵਾਂ। ਫੋਨ ਨੰਬਰ ਹੈਗਾ 9592800635।
ਠੀਕ ਹੈ ਜੀ। ਠੀਕ ਹੈ ਜੀ। ਦੱਸਿਓ ਬਾਈ ਜੀ ਪਹਿਲੇ ਨੰਬਰ ਤੇ।
ਇਹ ਵੀ ਤੀਜਾ ਸੂਆ ਮੈਂਹ ਸੂਈ ਜੇ।
ਅੱਛਾ ਜੀ।
ਹਾਂ, ਅਜੇ 2-3 ਦਿਨ ਹੋਏ ਮੈਂਹ ਨੂੰ ਸੂਈ ਨੂੰ।
ਠੀਕ ਆ।
ਹਾਂ, ਮੈਂਹ ਥੱਲੇ 8-9 ਕਿਲੋ ਬੋਲਾ ਤਿਆਰ ਹੋਊਗਾ।
ਠੀਕ ਆ ਜੀ।
ਹਾਂਜੀ, ਜਵਾਕ ਮੇਰੇ ਕੋਲ ਕੱਟੀ ਹੈ ਨੀਲੀ ਰਾਵੀ ਦੀ ਮਗਰ।
ਜਵਾਕ? ਠੀਕ ਆ ਜੀ।
ਹਾਂ ਹਾਂ, ਫੀਮੇਲ ਕਾਵਾ ਕੇ।
ਫੀਮਲ ਕਾਫ ਆ ਗਿਆ ਜਿਹਦੇ ਪਿੱਛੇ ਨੀਲੀ ਰਾਵੀ ਦਾ।
ਹਾਂਜੀ।
ਤੇ ਬੌਲਾ ਜੇ?
ਹਾਂਜੀ, ਬੋਲਾ ਹੀ ਜੇ।
ਕਿੰਨਾ ਕੁ? 8?
8-9 ਕਿਲੋ ਬੋਲਾ ਤਿਆਰ ਹੈਗਾ ਜੀ ਥੱਲੇ। ਬਾਕੀ ਥੱਲੇ ਦੀ ਪੂਰੀ ਸਾਫ ਹੈ।
ਠੀਕ ਆ, ਠੀਕ ਆ।
ਦੁੱਧ 12-13 ਕਿਲੋ ਦਾ ਮੈਂਹ ਦਾ ਰਿਕਾਰਡ ਆ।
ਖੋਲ ਦੋ।
ਅੱਛਾ ਜੀ।
ਹਾਂ, ਕੱਦ ਵਜਨ ਵੱਡਾ ਮੈਂਹ ਦਾ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਆ, ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਆ ਗਿਆ ਵਾ। ਬਾਕੀ ਚੰਗੇ ਮਿਲਕ ਰਿਕਾਰਡ ਵਾਲੀ ਤੇ 8 ਲੀਟਰ ਅਜੇ ਬੌਲਾ ਹੀ ਬੌਲਾ ਤਿਆਰ ਆ। ਕਰੋ ਜੀ ਚੈੱਕ। ਬਾਕੀ ਹੈ ਵੀ ਸਿੰਗਲ ਹੱਡੀ ਆ ਤੇ ਥਣਾਂ ਦਾ ਸਾਈਜ਼ ਗੈਪ ਲਾਗੇ ਤੋਂ ਅਸੀਂ ਚੈੱਕ ਕਰਾਵਾਂਗੇ। ਬਹੁਤ ਹੀ
ਲੈ ਲੈ ਖਿੱਚ ਕੇ।
ਚੋਣ ਚਵਾ ਵੀ ਬਹੁਤ ਸਾਫ ਆ।
ਚੰਗਾ ਲੱਗਾ ਵਾ ਥਣਾਂ ਦਾ Size gap. ਅੱਛਾ ਜੀ। ਤੇ ਨੋਕ ਵਾਲਾ ਥਣ ਲੱਗਾ ਪਿਆ ਵਾ ਐਨ ਕੱਲਾ ਕੱਲਾ। ਲਾਇਓ ਲਾਇਓ, ਅੱਜ ਗਾਦ ਨਹੀਂ ਕੋਈ ਟੈਲ ਬੁੜਾ ਜੀ ਭਾਈ।
ਜਗਾ ਦੇ, ਜਗਾ ਦੇ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਆ, ਐਨ ਜੈਡ ਬਲੈਕ ਆ। ਬਈ ਕਿੰਨਾ ਕੁ ਦੁੱਧ ਭਰੂਗੀ?
ਦੁੱਧ 12-13 ਕਿਲੋ ਭਰ ਦੂ ਮੱਝ।
ਅੱਛਾ ਜੀ।
ਚੰਗੇ ਰਿਕਾਰਡ ਵਾਲੀ ਹੈ, ਜਿਹਨੇ ਵੀਰ ਨੇ ਦੁੱਧ ਤੇ ਕਿਸੇ ਨੇ ਮੈਂਹ ਲਾਉਣੀ ਹੋਵੇ ਚੰਗੀ ਦੁੱਧ ਨੂੰ।
ਠੀਕ ਹੈ, ਠੀਕ ਹੈ। ਲਓ ਜੀ, 12 ਤੋਂ 13 ਲੀਟਰ ਦੁੱਧ ਭਰੂਗੀ ਕਰਮ ਵਾਲੀ। ਤੇ ਬਾਕੀ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ, ਦਿਖਾਉਂਦੇ ਲਾਗੇ ਤੋਂ। ਥਣਾਂ ਦਾ ਸਾਈਜ਼ ਗਿਆ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹਦਾ ਬਾਈ ਜੀ ਮੁੱਲ ਫਿਰ?
ਤੇ ਚਲੋ ਵੀਰ ਜੀ, ਦੇ ਸਾਹਮਣੇ ਹੀ ਆ, 2-4 ਦਿਨ ਦੁੱਧ ਕਰਕੇ ਫਿਰ ਤੇ ਮੈਂ ਭਾਵੇਂ ਵੇਚ ਦਈਏ 90-95 ਦੀ।
ਅੱਛਾ ਜੀ।
ਹਾਂ, ਹੁਣ ਜਾਇਜ਼ ਮੁੱਲ ਕਰਕੇ ਆਪਾਂ ਜਾਇਜ਼ ਦੇ ਦੇਣੀ ਬਿਲਕੁਲ।
ਠੀਕ ਆ। ਕਿੰਨੇ ਕੁ ਦੀ?
ਹੁਣ 85,000 ਦੀ ਦੇ ਦਈਏ।
ਕਰ ਦੋ ਜੈਸ ਨੂੰ ਹੀ।
ਹਾਂਜੀ, ਜਸ ਨੂੰ 83,000 ਦੀ ਦੇ ਦਾਂਗੇ ਜਸ ਨੂੰ।
ਕਰ ਦਈਏ ਜੈਸ ਨੂੰ ਹੀ। 83 ਦੀ?
ਹਾਂਜੀ।
ਹੋਰ ਛੱਡ ਦਈਏ ਯਾਰ।
ਹੋਰ ਤੁਹਾਨੂੰ ਪਤਾ ਹੁਣ ਪਹਿਲਾਂ ਨਾਲੋਂ ਬੜਾ ਫਰਕ ਪੈ ਗਿਆ ਮੱਝਾਂ ਦਾ ਸੂਏ ਸਾਏ ਦਾ, ਹਨਾ। ਹੁਣ ਮਾਲ ਥੋੜਾ ਜਿਹਾ ਉਸ ਹਿਸਾਬ ਨਾਲ ਮਿਲਦਾ।
ਜਾਣ ਦੀ 82 ਦੀ
ਚਲੋ ਬਾਕੀ ਕਰ ਦਿੰਦੇ ਮਾਨ, ਦੱਸੋ।
ਹੈਗੀ ਕਸਰ ਕੋਈ?
ਲਓ 1000 ਖੰਡ ਹੋਰ ਛੱਡਦਾ, 82 ਦੇ ਦਾਂਗੇ। ਹਾਂ ਨਾ ਮੱਝ।
ਠੀਕ ਆ। ਲਓ ਜੀ, 82,000 ਦੀ ਬਿਲਕੁਲ ਤਾਜ਼ੀ ਸੂਈ ਹੈ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲਈ ਤੇ ਦੁੱਧ ਚੰਗਾ ਕੱਢੀ ਜਾਊ। ਬਾਈ ਦੂਜੇ ਨੰਬਰ ਤੇ ਕਿਵੇਂ ਝੋਟੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਇਹ ਵੀ ਤਾਜ਼ੀ ਆ, ਕੋਈ ਸੂਈ 5-6 ਦਿਨਾਂ ਦੀ ਸੂਈ ਆ। ਆਹ ਬੱਚਾ ਮਗਰ ਕੱਟਾ ਜੇ ਦੇ ਮਗਰ।
ਠੀਕ ਆ। ਕੱਟੀ ਕਟਾਏ? ਠੀਕ ਆ ਜੀ।
ਹਾਂਜੀ।
ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਇਹ ਕੋ ਕਿੰਨਾ ਕੁ ਬਾਈ ਆ ਜੀ ਦੁੱਧ?
ਆ ਚੁੱਕ ਦੇ ਮਾੜਾ ਜਿਹਾ।
ਇਹ ਕਿਲੋ ਦੁੱਧ ਨੂੰ ਚੰਗੀ ਚੱਲਣ ਡਈ ਹੋਣੀ, 10 ਕਿਲੋ ਤੋਂ ਬਾਹਰ ਹੋਊਗਾ ਤੇ।
ਅੱਛਾ ਜੀ।
ਹਾਂ, ਦੁੱਧ 13-14 ਕਿਲੋ ਭਰ ਦੂ ਬੜੇ ਅਰਮਾਨ ਨਾਲ।
ਠੀਕ ਆ। ਲਓ ਜੀ, 10 ਤੋਂ ਪਲੱਸ ਦੁੱਧ ਇਸ ਟਾਈਮ ਤਿਆਰ ਆ।
ਚੋਣ ਚੋਣ ਚਵਾਈ ਬਹੁਤ ਸਾਫ਼ ਆ, ਪੋਲੀ ਬਿਲਕੁਲ ਰੂੰ ਵਰਗੀ।
ਅੱਛਾ ਜੀ।
ਹਾਂ,
ਸੂਆ ਦੂਸਰਾ?
ਹਾਂਜੀ, ਦੂਸਰਾ ਸੂਆ ਸੂਈ ਜੇ।
ਠੀਕ। ਲਓ ਜੀ, ਚੰਮ ਚੋਂ ਐਨ ਪਤਲਾ ਆ ਗਿਆ, ਨਾੜਾਂ ਨੂੜਾਂ ਚੰਮ ਤੇ ਵੀ ਕਾਫੀ ਆ ਗਈਆਂ ਵਾ, ਐਨ ਜੈਡ ਬਲੈਕ ਇਹ ਵੀ।
ਤੂੜੀ ਸੁੱਟ ਦੇ ਮਗਰ।
ਤੇ ਸੂਆ ਦੂਸਰਾ ਸੂਈ ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਤੇ ਇਸ ਵਕਤ ਜਿਹੜਾ 10 ਤੋਂ ਪਲੱਸ ਜਿਹੜਾ ਦੁੱਧ ਬਿਲਕੁਲ ਤਿਆਰ ਹੈ। ਚੱਡਾ ਚੁੱਡਾ ਇਹਦਾ ਵੀ ਬਹੁਤ ਹੀ ਚੰਗਾ ਲੱਗਾ, ਐਨ ਇਹਨੂੰ ਵੀ ਕੱਲਾ ਕੱਲਾ ਥਣ ਲੱਗਾ ਪਿਆ ਵਾ। ਲਓ ਜੀ, ਪਿਓਰ ਆ ਗਈ ਹੈ ਜੈਡ ਬਲੈਕ, ਐਨ ਮੋਹਰਾ ਨਸਲ ਦੇ ਵਿੱਚ ਆ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਇਹ ਬਾਈ ਕਿੰਨਾ ਕੁ ਭਰੂਗੀ ਦੁੱਧ?
ਇਹ ਦੁੱਧ ਵੀ ਜਿੱਦਾਂ ਚੱਲਣ ਡਈ ਦੁੱਧ 13-14 ਕਿਲੋ ਬੜੇ ਅਰਮਾਨ ਨਾਲ ਦੁੱਧ ਕਰ ਦੂ ਵੀਰ ਭਰਾ ਸੇਵਾ ਕਰੇ, 13-14 ਕਿਲੋ ਦੁੱਧ ਦੇਊ ਮੱਝ।
ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, 13-14 ਲੀਟਰ ਦੁੱਧ ਇਹ ਵੀ ਭਰੂਗੀ ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ, ਥਣ ਥੁਣ ਬਹੁਤ ਚੰਗਾ ਲੱਗਾ ਵਾ।
ਹੋਣੀ 10 ਕਿਲੋ ਤੋਂ ਬਾਹਰ ਹੀ ਦੁੱਧ ਹੋਊਗਾ, ਪਰ ਵੀਰ ਭਰਾ ਕੋ 10 ਕਿਲੋ ਮੰਨ ਕੇ ਲੈ ਜੇ।
ਅੱਛਾ ਜੀ, ਠੀਕ ਹੈ ਜੀ। ਤੇ ਇਹਦਾ ਬਾਈ ਰੇਟ?
ਤਾਜੀ ਸੂਈ, ਤਾਜੀ ਸੂਈ ਥੱਲੇ। ਇਹਦਾ ਦੇ ਦਈਏ 95,000 ਦੇ ਵੀ।
ਇਹ ਵੀ ਜਾਣਦੀ ਹੈ ਜਾਇਜ਼ ਜੀ, ਕਰ ਦਿਓ ਜਾਇਜ਼ ਜੀ ਇਹ ਵੀ।
ਹਾਂਜੀ, 90 ਦੀ ਦੇ ਦਈਏ।
ਦੋ ਹੋਰ ਛੱਡ ਦਈਏ, ਦੋ।
ਹਾਂਜੀ, 88,000 ਦੀ ਦੇ ਦਾਂਗੇ।
ਠੀਕ ਹੈ। ਲਓ ਜੀ, 88,000 ਦੀ ਇਹਦੇ ਦੂਜਾ ਸੂਆ ਝੋਟੀ ਸੂਈ ਹੈ, ਥਣ ਥੁਣ ਬਹੁਤ ਹੀ ਪਿਆਰਾ ਲੱਗਾ, ਐਨ ਕੱਲਾ ਕੱਲਾ।
ਦੁੱਧ 10 ਤੋਂ ਬਾਹਰ ਹੀ ਤਿਆਰ ਹੋਊਗਾ ਹੁਣ।
ਅੱਛਾ ਜੀ, ਠੀਕ ਆ ਬਾਈ।
ਹਾਂਜੀ ਹਾਂਜੀ।
ਤੀਜੇ ਨੰਬਰ ਤੇ ਕਿਵੇਂ ਝੋਟੀ?
ਇਹ ਪਹਿਲਣ ਝੋਟੀ ਸੂਈ ਜੇ।
ਅੱਛਾ ਜੀ,
ਹਾਂਜੀ, ਇਹ ਦੋਂਦੀ ਤੋਂ ਚੌਗੀ ਹੋਣ ਡਈ ਜੇ ਝੋਟੀ ਅਜੇ।
ਠੀਕ ਆ।
ਹਾਂਜੀ, ਬਹੁਤ ਹੀ ਸਾਫ ਸੁਥਰੀ ਆ, ਥਣ ਚੱਡੇ ਦੀ ਬਹੁਤ ਸਾਫ ਹੈ, ਏਡਾ ਦੂਜਾ ਤੀਜਾ ਨੂੰ ਲੱਗਦਾ ਜਿੰਨਾ ਪਹਿਲਣ ਨੂੰ ਲੱਗਾ ਲੇਵਾ।
ਲਓ ਜੀ, ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ 10 ਕੁ ਦਿਨ ਹੋ ਗਏ ਸੂਈ, ਇਹਦੇ ਮਗਰ ਕੱਟੀ ਆ।
ਠੀਕ ਆ। ਕਿੰਨਾ ਦੁੱਧ ਦੇਖੋ?
ਇਹਦੇ ਕੋਲ ਵੀ ਦੀ 10 ਕਿਲੋ ਤਿਆਰ ਹੋਊਗਾ, ਆਪਾਂ 9 ਕਿਲੋ ਦੱਸ ਕੇ ਦਾਂਗੇ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਫੀਮੇਲ ਕਾਫ ਆ ਗਿਆ ਜੀ, ਇਹਦੇ ਪਿੱਛੇ ਵੀ ਤਾਂ ਹੋਊਗਾ 10 ਪਰ
ਹਾਂ ਨੂੰ
ਖੋਲੀ
9 ਦੀ ਗਰੰਟੀ ਹੈ ਬਾਈ ਦੀ। ਪਹਿਲਾ ਸੂਆ ਸੂਈ ਹੈ ਕਰਮ ਵਾਲੀ ਦੇ।
ਪਹਿਲਣ ਝੋਟੀ 10 ਤੋਂ ਬਾਹਰ ਭਰੂਗੀ।
ਅੱਛਾ ਜੀ, ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ, ਐਨ ਰਿੰਗ ਸਿੰਗ ਲੱਗਾ ਪਿਆ ਵਾ। ਤੇ ਕਮਾਲ ਦੀ ਗੱਲ ਬਾਕੀ ਥਾਣਾ ਦਾ।
ਕਮਾਲ ਜਿੱਦਾਂ ਦੇ ਸਿਆਣੇ ਦੇ ਨਾ ਸੋਨਾ ਮਾਸਿਆਂ 'ਚ ਵਿਕਦਾ।
ਹਾਂਜੀ ਹਾਂਜੀ, ਬਾਕੀ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ, ਐਨ ਗਿੱਠੋਂ ਬਾਹਰ ਲੱਗਾ ਪਿਆ ਵਾ ਥਣ। ਇਹ ਕਿੰਨਾ ਕੁ ਭਰੂਗੀ ਦੁੱਧ?
ਇਹ ਵੀ ਵੀਰ ਜੀ ਪਹਿਲਣ 10 ਤੋਂ ਬਾਹਰ ਕਰ ਦੂਗੀ ਝੋਟੀ ਜੀ, ਕੋਈ ਵੀਰ ਭਰਾ ਸਾਂਭੂਗਾ ਨਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਪਹਿਲਣ ਦੇ ਦੂਗੀ।
ਲਓ ਜੀ, 10 ਤੋਂ ਪਲੱਸ ਚੱਲੂਗੀ।
ਅਜੇ ਦੋਂਦੀ ਤੋਂ ਚੌਗੀ ਹੋਣ ਡਈ ਜੇ।
ਬਾਕੀ ਹਵਾਨੇ ਦੇ ਇੱਕ ਸਾਈਡ ਤੇ ਡੱਬ ਜਿਹਾ ਜ਼ਰੂਰ ਆ ਗਿਆ ਵਾ।
ਦੋਵਾਂ ਸਾਈਡਾਂ ਤੇ ਜੇ।
ਦੋਵਾਂ ਤੇ ਆ।
ਹਾਂ, ਦੋਵਾਂ ਤੇ ਨਿਸ਼ਾਨੀਆਂ ਦੋਵੇਂ ਪੂਰੀਆਂ ਨਿਸ਼ਾਨੀਆਂ ਕਵਰ ਕਰਨ ਡਈ।
ਠੀਕ ਹੈ, ਠੀਕ ਹੈ। ਲਓ ਜੀ, ਦੋਵਾਂ ਸਾਈਡਾਂ ਤੇ ਡੱਬ ਜ਼ਰੂਰ ਆ ਗਿਆ, ਬਾਕੀ ਆਪ ਸਾਰੀ ਜੈਡ ਬਲੈਕ ਆ।
ਤੂੜੀ ਸੁੱਟੇ ਮੜੀ।
ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਬਾਕਮਾਲ ਲੱਗਾ ਪਿਆ ਵਾ।
ਠੀਕ।
ਇਹਦਾ ਬਾਈ ਰੇਟ?
ਇਹ ਵੀ ਭਾਜੀ ਝੋਟੀ ਦੇ ਲੱਖੋਂ ਬਾਹਰ ਹੀ ਵੇਚਣ ਵਾਲੀ ਆ, ਪਰ ਆਪਾਂ ਸਾਰੀਆਂ ਲੱਖੋਂ ਅੰਦਰ ਹੀ ਦੇਣੀਆਂ।
ਹਾਂਜੀ, ਠੀਕ ਆ।
ਹਾਂਜੀ, ਇਹ ਵੀ ਦੇ ਦਈਏ ਝੋਟੀ 95,000 ਦੀ।
ਕਿੰਨਾ? ਨਹੀਂ ਕਰੀਏ ਜਾਇਜ਼ ਜਾਇਜ਼।
ਹਾਂਜੀ, ਇਹ 90 ਦੀ ਦੇ ਦਾਂਗੇ।
ਨਹੀਂ, ਹੋਰ ਕੱਟ ਦਈਏ, ਹੋਰ ਛੱਡ ਦਈਏ।
ਹਾਂਜੀ, 87,000 ਦੀ ਹਾਂ ਨਾ ਝੋਟੀ, 87,000 ਦੀ ਝੋਟੀ ਹਾਂ ਨਾ ਦੇ।
87 ਦੀ। ਠੀਕ ਆ। ਲਓ ਜੀ, 87,000 ਦੀ।
ਬਾਕੀ ਬਹੁਤ ਸਾਫ ਸੁਥਰੀ, ਐਡਾ ਲੇਵਾ ਲੱਗਦਾ ਨਹੀਂ ਝੋਟੀ ਪਹਿਲਣ ਨੂੰ।
ਬਾਕੀ ਤੁਸੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਮਿਲਕ ਰਿਕਾਰਡ ਬਹੁਤ ਹੀ ਚੰਗਾ ਵਾ। ਬਾਕੀ ਇਹ ਵਾਧੇ ਵੰਡੀ ਆ, ਚਲੋ ਚਾਰ ਸੂਬੇ ਦੇਣ ਵਾਲੀ ਆ। ਬਈ ਆਹ ਕਿਵੇਂ ਚੌਥੇ ਨੰਬਰ ਤੇ?
ਇਹ ਵੀ ਜੀ ਢਾਲੀ ਦੂਜਾ ਸੂਆ ਸੂਈ ਜੇ।
ਅੱਛਾ ਜੀ, ਇੱਕੋ ਕਿੰਨਾ ਦੁੱਧ ਆ?
ਹਾਂ, ਇਹ ਵੀਰ ਜੀ ਕੱਲ ਦੀ ਸੂਈ ਆ, ਇਹਦੇ ਮਗਰ ਕੱਟੀ ਬੜੀ ਕਮਾਲ ਦੀ ਆ।
ਠੀਕ ਆ।
ਆਹ ਵੇਖੋ।
ਲਓ ਜੀ, ਫੀਮੇਲ ਕਾਫ ਆ ਗਿਆ ਜੇ, ਖੁੱਲਾ ਮੱਥਾ ਆ ਗਿਆ।
ਹਾਂਜੀ, ਬਿਲਕੁਲ ਤਾਜੀ ਸੂਈ ਕੱਲ ਦੀ, ਗਿੱਲਾ ਨਾੜੂ ਜੇ।
ਅੱਛਾ ਜੀ, ਕਿੰਨਾ ਇੱਕ ਬੋਲਾ?
ਹਾਂ, ਇਹ ਥੱਲੇ 8 ਕਿਲੋ ਬੋਲਾ ਹੀ ਹੋਊਗਾ ਜੇ ਕੱਲ ਦੀ ਸੂਈ ਥੱਲੇ।
ਅੱਛਾ ਜੀ,
ਹਾਂ, ਦੁੱਧ ਜਿੰਨਾ ਕੋ ਲਈ ਜਾਂਦੇ ਪਹਿਲੇ ਸੂਏ 12-13 ਕਿਲੋ ਦਾ ਦਿੱਤਾ ਨੇ।
ਠੀਕ ਹੈ, ਠੀਕ ਹੈ। ਲਓ ਜੀ, ਢਾਲੀ ਆ ਗਈ ਜੇ।
ਖੋਲ ਦਿਓ।
ਖੋਲ ਦਿਓ ਵੀਰ ਜੀ ਨੂੰ ਵੀ ਫਿਰ।
ਚੋਣ ਚਵਾ ਵੀ ਬੜੀ ਸਾਫ ਹੈ, ਰੂ ਵਰਗੀ ਭੋਲੀ।
ਅੱਛਾ ਜੀ, ਤੇ ਕਿੰਨਾ ਭਰੂਗੀ ਇਹ?
ਐਰ ਕੇ ਦੁੱਧ 13-14 ਕਿਲੋ ਬੜੇ ਰਮਾਨ ਨਾਲ ਦੇਈ ਜਾਣਾ।
ਅੱਛਾ ਜੀ।
ਪੂਰੇ ਕੱਦ ਕਾਠ ਦੀ ਆ, ਸਰੀਰ ਵੇਖੋ ਬਿਲਕੁਲ ਪਤਲੇ ਚੰਮ ਦੀ। ਬਾਕੀ ਤੁਹਾਨੂੰ ਪਤਾ ਹੀ ਢਾਲੇ ਡੰਗਰ ਦਾ ਥੋੜਾ ਰਿਕਾਰਡ ਹੀ ਹੁੰਦਾ ਦੁੱਧ ਵਾਲਾ।
ਠੀਕ ਹੈ, ਠੀਕ ਹੈ। ਲਓ ਜੀ ਬਾਕੀ ਠੀਕ ਹੈ। ਲਓ ਜੀ, ਐਨ ਸਿੰਗਲ ਹੱਡੀ ਆ ਗਈ ਏ,
ਦੇਖੋ ਤਾਜੀ ਸਾਫ ਕੀਤੀ ਬੋਲੇ ਦੀ ਕਿੱਡੀ ਤਿਆਰ ਹੋਣ ਡਈ ਹੈ।
ਬਿਲਕੁਲ ਤਾਜੀ ਸੂਈ ਆ ਤੇ ਚੱਡਾ ਵੀ ਜਿਹੜਾ ਐਨ ਅੱਖਾਂ ਵਾਲਾ ਲੱਗਾ ਪਿਆ ਵਾ, ਬਹੁਤ ਹੀ ਬਾਕਮਾਲ ਵਾਲਾ ਚੱਡਾ ਲੱਗਾ ਵਾ। ਤੇ ਹੁਣ ਮੌਕੇ ਤੇ ਕਿੰਨਾ ਦੁੱਧ?
8 ਕਿਲੋ ਬੋਲਾ ਤਿਆਰ ਹੋਊਗਾ ਵੀਰ ਜੀ, ਕੱਲ ਦੀ ਸੂਈ ਏ।
ਅੱਛਾ ਜੀ,
ਹਾਂ, ਇਹ ਤੀਜੀ ਚਵਾਈ ਹੋਈ ਆ ਤੇ 8 ਕਿਲੋ ਹੋਣੀ ਹੋਊਗਾ ਥੱਲੇ।
ਠੀਕ ਹੈ, ਠੀਕ ਹੈ। ਲਓ ਜੀ, 8 ਲੀਟਰ ਜਿਹੜਾ ਬੋਲਾ ਤਿਆਰ ਹੈ ਇਹਦੇ ਕੋਲ ਤੇ ਪਿੱਛੇ ਇਹਦੇ ਫੀਮੇਲ ਕਾਫ ਤੇ ਢਾਲਾ ਪਸ਼ੂ ਜਿਹੜਾ ਬਹੁਤ ਹੀ ਕਰਮ ਵਾਲਾ ਮੰਨਿਆ ਗਿਆ ਵਾ।
ਹਾਂ, ਕੱਟੀ ਵੀ ਕਰਮਾਂ ਵਾਲੀ ਨੇ ਵੇਖੋ ਪੂਰੀ ਚੰਗੀ ਦੇਤੀ।
13-14 ਲੀਟਰ ਦੁੱਧ ਭਰੂਗੀ। ਠੀਕ ਹੈ, ਠੀਕ ਹੈ। ਬਾਕੀ ਚਲੋ ਚੰਗੀ ਸਾਂਭ ਕਰਨ ਵਾਲਾ ਕੋਈ ਭਰਾ ਖੜੂ ਤੇ ਦੁੱਧ ਚੰਗਾ ਕੱਢੀ ਜਾਊਗੀ, ਦੁੱਧ ਵਾਲੀ ਝੋਟੀ ਆ।
ਚੋਣ ਵੀਰ ਜੀ ਐਡੀ ਪੋਲੀ ਰੂ ਵਰਗੀ।
ਅੱਛਾ ਜੀ, ਠੀਕ ਹੈ ਜੀ।
ਹਾਂ,
ਤੇ ਇਹਦਾ ਬਾਈ ਮੁੱਲ ਫਿਰ
ਇਹ ਦੇ ਦਈਏ 85,000 ਦੀ ਵੀ ਆਪਾਂ।
ਕਰ ਦਈਏ ਮਾਨਤਾਨ ਜਾਇਜ਼ ਕਰੀਏ, ਜਾਇਜ਼
ਹਾਂਜੀ, ਇਹ ਹਾਂ ਨਾ ਵੀਰ ਜੀ, ਬਿਲਕੁਲ ਹਾਂ ਨਾ, 80,000 ਦੀ ਦੇ ਦਾਂਗੇ।
80 ਕਰ ਦਈਏ ਅੰਦਰ ਯਾਰ, ਕਰ ਦਈਏ ਅੰਦਰ।
ਹਾਂਜੀ, ਚਲੋ ਛੱਡ ਦਿੰਦੇ, ਹਜ਼ਾਰ ਛੋੜ ਹੀ ਹੋ ਗਈ 80,000 ਚੋਂ।
ਠੀਕ ਹੈ। ਲਓ ਜੀ, 1000 ਘੱਟ 80,000 ਦੀ ਤੇ ਦੁੱਧ 12-13 ਲੀਟਰ ਭਰੂਗੀ,
ਹਾਂਜੀ,
ਆ ਦਿਖਾ ਦਈਏ।
ਬਿਲਕੁਲ ਤਾਜ਼ੀ ਸੂਈ ਆ ਤੇ 8 ਕਿਲੋ ਬੋਲਾ ਤਿਆਰ ਆ। ਤੇ ਇੱਧਰ ਨੀਲੀ ਰਾਵੀ ਦੀ ਆ ਗਈ ਕੱਟੀ। ਬਈ ਇਹ ਕਿੰਨੇ ਕੁ ਚਿਰ ਦੀ ਆ?
ਇਹ ਵੀਰ ਜੀ ਮੇਰੇ ਹਿਸਾਬ ਨਾਲ ਇਹ ਖੀਰੀ ਤੋਂ ਦੰਦੀਆਂ ਭੰਨਣ ਡਈ ਆ।
ਅੱਛਾ ਜੀ,
ਹਾਂ, ਕੋਈ ਢਾਈਆਂ ਕੁ ਸਾਲਾਂ ਦੀ ਹੋਊਗੀ।
ਠੀਕ ਆ,
ਹਾਂ, ਪਰ ਝੋਟੀ ਚੰਗੀ ਤਿਆਰ ਹੋਣ ਡਈ ਏ।
ਠੀਕ ਹੈ, ਠੀਕ ਹੈ। ਲਓ ਜੀ, ਜਿਹੜੇ ਨੀਲੀ ਰਾਵੀ ਦੇ ਸ਼ੌਕੀਨ ਆ ਭਰਾ, ਉਹਨਾਂ ਵਾਸਤੇ ਆ ਤੋਹਫਾ। 2.5 ਕੁ ਸਾਲਾਂ ਦੇ ਲਾਗੇ ਬੰਨੇ ਉਮਰ ਆ ਸਾਰੀ ਅਜੇ, ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊ ਤੇ ਚੰਗਾ ਕੱਦ ਕੁੱਦ ਕਰ ਜੂਗੀ। ਬਾਕੀ ਤੁਹਾਨੂੰ ਪਤਾ ਕਿ ਪਿਓਰ ਨੀਲੀ ਰਾਵੀ ਦੇ ਵਿੱਚ ਆ। ਖੋਲ ਦਿਓ ਬਾਈ ਮਾੜਾ ਜਿਹਾ ਇਹਨੂੰ ਵੀ ਫਿਰ।
ਖੋਲ ਦੋ, ਆ ਵੀ ਖੋਲ ਦੋ।
ਇਹ ਥੱਲੇ ਹਨੇਰੇ ਕਰਕੇ ਪਤਾ ਲੱਗੇ, ਥੱਲੇ ਲੇਵਾ ਲੂਆ ਵੀ ਐ, ਥਣ ਵੀ ਚਿੱਟੇ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਲੰਬਾਈ ਵੇਖੋ ਬੇਲ ਕਿੱਡੀ।
ਲਓ ਜੀ, ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ, ਝੋਲੀ ਝਾਲੀ ਜਿਹੜੀ ਬਹੁਤ ਹੀ ਚੰਗੀ ਆ। ਥਣ ਵੀ ਜਿਹੜਾ ਐਨ ਗੁਲਾਬੀ ਲੱਗਾ ਪਿਆ ਕਰਮ ਵਾਲੀ ਨੂੰ।
ਲੈ ਆਓ।
ਕੋਈ ਵੀ ਘਰ ਸਾਂਭਣ ਵਾਲਾ ਫੋਨ ਕਰੇ।
ਠੀਕ ਆ,
ਹਾਂਜੀ, ਇਹਦੇ ਬਾਅਦ ਝੋਟੀ ਬਾਰੇ ਜਿਹਨੇ ਗਾਂਹ ਤਿਆਰ ਕਰਨੀ ਖੀਰ।
ਬਿਲਕੁਲ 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 ਬਿਲਕੁਲ। ਲਓ ਜੀ, ਤੇ ਕੰਮ ਜਿਹੜਾ ਆ ਕੱਸ ਕੇ ਲਾਈਆਂ ਨੇ।
ਕੱਸ ਕੇ ਲਾਉਂਦੀ ਸੀ।
ਇਹਦਾ ਬਾਈ ਰੇਟ ਫਿਰ
ਰੇਟ ਦੇ ਦਈਏ ਝੋਟੀ 35,000 ਦੀ।
ਜਾਨ ਤੋਂ ਜਾਇਜ਼ ਜੀ, ਜਾਣ ਦੀ ਹੈ
ਹਾਂਜੀ ਭਾਈ, ਹਾਂ ਨਾ ਹੀ 30,000 ਦੀ ਦੇ ਦਾਂਗੇ।
30,000 ਦੀ।
ਹਾਂ ਨਾ ਹੀ।
ਠੀਕ ਹੈ। ਲਓ ਜੀ, 30,000 ਦੀ ਤੇ ਚਲੋ ਕੋਈ ਸਾਲ ਖੰਡ ਸਾਂਭ ਲਊਗਾ ਤੇ ਚੰਗੀ ਝੋਟੀ ਆ ਬਾਕੀ।
ਹਾਂ, ਬਸ ਤਿਆਰ ਹੋ ਜਾਣੀ ਝੋਟੀ, 2-4 ਮਹੀਨੇ ਸਾਂਭੇ ਝੋਟੀ ਬਣ ਜਾਣੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ।